ਕਹਿੰਦਾ ਜਦੋਂ ਭਰਾਵਾ ਇੰਸਟਾਗ੍ਰਾਮ ਖੋਲ੍ਹਿਆ ਤੇ ਇੰਸਟਾਗ੍ਰਾਮ ਦੇ ਵਿੱਚ ਕਹਿੰਦਾ ਮੇਰੀ ਘਰਵਾਲੀ ਨੇ ਉਹਦੇ ਨਾਲ ਚੈਟ ਕੀਤੀ। ਕਹਿੰਦਾ ਉਹ ਚੈਟ ਪੜ੍ਹ ਕੇ ਤਾਂ ਕਹਿੰਦਾ ਐਂ ਲਾ ਲਾ ਵੀ ਮੇਰਾ ਕਾਲਜਾ ਹੀ ਪਾਟ ਗਿਆ, ਇੰਨੀਆਂ ਗੰਦੀਆਂ ਗੱਲਾਂ ਉਸ ਮੁੰਡੇ ਨਾਲ ਕਰਦੀ ਸੀ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਜਿਹੜੇ ਭਰਾ ਦੀ ਇਹ ਕਹਾਣੀ ਆ, ਉਹ ਵਿਚਾਰਾ ਦੁਬਈ ਦੇ ਵਿੱਚ ਡਰਾਈਵਰੀ ਕਰਦਾ, ਬੜਾ ਸਾਊ ਤੇ ਬੜਾ ਸ਼ਰੀਫ ਜਿਹਾ ਬੰਦਾ। ਗੱਲ ਕਰਦਿਆਂ ਕਰਦਿਆਂ ਬਾਈ ਦੇ ਗੱਲਾਂ ਬਾਤਾਂ ਜੋ ਝਲਕਦੀ ਪਈ ਸੀ ਉਹਦੀ ਸ਼ਰਾਫਤ ਤੇ ਉਹਦਾ ਭੋਲਾਪਨ। ਤੇ ਹੁਣ ਕਰਦੇ ਆਂ ਬਾਈ ਦੀ ਕਹਾਣੀ ਦੀ ਸ਼ੁਰੂਆਤ। ਜਦੋਂ ਬਾਈ ਪੰਜਾਬ ਦੇ ਵਿੱਚ ਹੁੰਦਾ ਤਾਂ ਇੱਥੇ ਉਹਦਾ ਵਿਆਹ ਹੁੰਦਾ। ਬਾਈ ਦੇ ਪਰਿਵਾਰ ਦੇ ਵਿੱਚ ਉਹਦੀ ਇਕੱਲੀ ਇੱਕ ਬਜ਼ੁਰਗ ਮਾਂ ਹੁੰਦੀ ਆ। ਬਾਈ ਦਾ ਬਾਪ ਛੋਟੀ ਉਮਰ ਇਸ ਦੁਨੀਆ ਨੂੰ ਅਲਵਿਦਾ ਕਹਿ ਜਾਂਦਾ ਤੇ ਮਾਂ ਬੜੇ ਚਾਵਾਂ ਨਾਲ ਆਪਦੇ ਪੁੱਤ ਦਾ ਵਿਆਹ ਕਰਦੀ ਆ। ਤੇ ਵਿਆਹ ਤੋਂ ਬਾਅਦ ਬਾਈ ਦੇ ਘਰੇ ਇੱਕ ਪੁੱਤ ਜਨਮ ਲੈਂਦਾ। ਜਦੋਂ ਕਹਿੰਦਾ ਮੇਰੇ ਘਰੇ ਬੇਟਾ ਜਨਮ ਲੈ ਲੈਂਦਾ ਤੇ ਉਸ ਤੋਂ ਬਾਅਦ ਮੈਂ ਸੋਚਦਾ ਕਿ ਯਾਰ ਮੈਂ ਆ ਮੈਂ ਤਾਂ ਔਖੇ ਸੌਖੇ ਨੇ ਜ਼ਿੰਦਗੀ ਕੱਢ ਲਈ ਆਪਦੀ ਅੱਧੀ, ਹਨਾ, ਕਿਉਂਕਿ ਸਾਡੇ ਕੋਲੇ ਕੋਈ ਜ਼ਮੀਨ ਜਾਇਦਾਦ ਹੈ ਨਹੀਂ ਸੀਗੀ। ਮੈਂ ਸੋਚਿਆ ਯਾਰ ਕਿਸੇ ਬਾਹਰਲੀ ਕੰਟਰੀ 'ਚ ਚੱਲਦੇ ਆ ਵੀ ਚੱਲ ਜਿਹੜਾ ਬੇਟਾ ਹੋਇਆ ਇਹਦੀ ਉਮਰ ਸੁਖਾਲੀ ਲੰਘ ਜੇ, ਵੀ ਇਹਨੂੰ ਨਾ ਗਾਂਹ ਉਹ ਤੰਗੀਆਂ ਦੇਖਣੀਆਂ ਪੈਣ ਜਿਹੜੀਆਂ ਤੰਗੀਆਂ ਮੈਂ ਦੇਖੀਆਂ। ਕਹਿੰਦਾ ਚਲੋ ਜੀ, ਮੈਂ ਸਾਰੀਆਂ ਗੱਲਾਂ ਸੋਚਦਾ ਹੋਇਆ ਮੈਂ ਦੁਬਈ ਆ ਜਾਂਦਾ ਤੇ ਇੱਥੇ ਆ ਕੇ ਡਰਾਈਵਰੀ ਕਰਨ ਲੱਗ ਜਾਂਦਾ। ਕਹਿੰਦਾ ਚਲੋ ਜੀ, ਮੈਂ ਬੜੇ ਚਾਵਾਂ ਨਾਲ ਕਮਾਈ ਕਰ ਕਰਕੇ ਆਪਦੇ ਘਰੇ ਭੇਜਦਾ, ਕਿਉਂਕਿ ਬੰਦੇ ਨੂੰ ਹੁੰਦਾ ਹੀ ਆ ਕਿ ਘਰੇ ਮੇਰਾ ਪਰਿਵਾਰ ਆ ਉਹ ਸੌਖਾ ਰਵੇ। ਕਹਿੰਦਾ ਮੈਨੂੰ ਮੇਰੀ ਘਰ ਵਾਲੀ ਤੇ ਰੱਬ ਜਿੱਡਾ ਮਾਣ ਸੀਗਾ, ਕਦੇ ਮੈਂ ਸੋਚ ਵੀ ਨਹੀਂ ਸਕਦਾ ਕਿ ਮੇਰੀ ਘਰ ਵਾਲੀ ਆਹ ਕੁਝ ਕਰ ਸਕਦੀ ਆ। ਕਹਿੰਦਾ ਚਲੋ ਜੀ, ਮੈਂ ਦੁਬਈ ਹੁੰਨਾ, ਵਧੀਆ ਦੋ ਟਾਈਮ ਮੇਰੀ ਆਪਦੀ ਘਰ ਵਾਲੀ ਨਾਲ ਗੱਲ ਹੋ ਜਾਂਦੀ ਸੀ, ਮਾਂ ਨਾਲ ਗੱਲ ਹੋ ਜਾਂਦੀ ਸੀਗੀ, ਵੀਡੀਓ ਕਾਲ ਤੇ ਵੀ ਹੋ ਜਾਂਦੀ ਸੀ, ਉਂਝ ਵੀ ਹੋ ਜਾਂਦੀ ਸੀਗੀ। ਕਹਿੰਦਾ ਮੇਰੀ ਘਰ ਵਾਲੀ ਕੀ ਕਰਦੀ ਆ, ਇੰਸਟਾਗ੍ਰਾਮ ਚਲਾ ਲੈਂਦੀ ਆ ਮੇਰੇ ਤੋਂ ਚੋਰੀ, ਮੈਨੂੰ ਦੱਸਦੀ ਨੀ ਗੀ। ਇੰਸਟਾਗ੍ਰਾਮ ਚਲਾਉਂਦਿਆਂ ਚਲਾਉਂਦਿਆਂ ਕੀ ਹੁੰਦਾ ਕਿ ਇੱਕ ਮੁੰਡਾ ਇਹਦੇ ਸੰਪਰਕ ਦੇ ਵਿੱਚ ਆ ਜਾਂਦਾ, ਉਹਦੇ ਨਾਲ ਇਹ ਗੱਲਬਾਤ ਕਰਨ ਲੱਗ ਜਾਂਦੀ। ਤੇ ਉਹ ਮੁੰਡਾ ਹੁੰਦਾ ਲੁਧਿਆਣੇ ਦਾ ਤੇ ਉਹ ਮੁੰਡਾ ਵੀ ਅੱਗੇ ਡਰਾਈਵਰੀ ਕਰਦਾ ਹੁੰਦਾ, ਪਰ ਉਹ ਮੁੰਡਾ ਕਹਿੰਦਾ ਨਸ਼ੇੜੀ ਜਿਹਾ ਹੁੰਦਾ ਬਹੁਤ ਜ਼ਿਆਦਾ, ਗੋਲੀਆਂ ਗਾਲੀਆਂ ਤੇ ਕੈਪਸੂਲ ਬਹੁਤ ਖਾਂਦਾ ਸੀ ਉਹ। ਕਹਿੰਦਾ ਇਹ ਸਾਰੀਆਂ ਗੱਲਾਂ ਮੈਨੂੰ ਬਾਅਦ ਚ ਪਤਾ ਲੱਗੀਆਂ। ਕਹਿੰਦਾ ਚਲੋ ਜੀ, ਹੁਣ ਸਾਡੇ ਪਰਿਵਾਰ ਦੇ ਵਿੱਚ ਤਾਂ ਇਕੱਲੀ ਮੇਰੀ ਘਰ ਵਾਲੀ ਸੀਗੀ ਜਿਹੜੀ ਸ਼ਹਿਰ ਆਉਂਦੀ ਜਾਂਦੀ ਸੀ, ਸੌਦਾ ਪੱਤਾ ਲਿਆਉਂਦੀ ਸੀ ਜਾਂ ਕੋਈ ਕਦੇ ਜਵਾਕ ਦੀ ਦਵਾਈ ਲੈਣ ਚਲੀ ਗਈ ਜਾਂ ਕੋਈ ਹੋਰ ਕੰਮ ਚਲੀ ਗਈ, ਕਿਉਂਕਿ ਘਰ ਦੇ ਵਿੱਚ ਹੋਰ ਤਾਂ ਕੋਈ ਹੈ ਨਹੀਂ ਸੀ ਆਉਣ ਜਾਣ ਵਾਲਾ। ਮੇਰੀ ਮਾਂ ਬਜ਼ੁਰਗ ਸੀ ਤੇ ਪੁੱਤ ਮੇਰਾ ਵਿਚਾਰਾ ਛੋਟਾ ਜਿਹਾ ਸੀਗਾ। ਕਹਿੰਦਾ ਚਲੋ ਜੀ, ਇਹ ਕੀ ਕਰਿਆ ਕਰੇ, ਆਪਦੇ ਆਸ਼ਕ ਨਾਲ ਗੱਲਬਾਤ ਕਰਕੇ ਟਾਈਮ ਮਿਲਾ ਲਿਆ ਕਰੇ, ਆਪਦੇ ਆਸ਼ਕ ਨੂੰ ਉੱਥੇ ਬੁਲਾ ਲਿਆ ਕਰੇ ਆਪਦੇ ਸ਼ਹਿਰ, ਤੇ ਘਰੋਂ ਕਿਹਾ ਕਰੇ ਬਸ ਮੈਂ ਦੋ ਘੰਟੇ ਦੇ ਵਿੱਚ ਆਈ ਆ, ਸੌਦਾ ਮੁੱਕ ਗਿਆ ਜਾਂ ਫਲਾਣੀ ਚੀਜ਼ ਮੁੱਕ ਗਈ, ਮੈਂ ਲੈਣ ਚੱਲੀ ਆ। ਕਹਿੰਦਾ ਸ਼ਾਮ ਨੂੰ ਚਾਰ ਪੰਜ ਵਜੇ ਘਰੇ ਆ ਕੇ ਵੜਿਆ ਕਰੇ। ਕਹਿੰਦਾ ਸਾਰਾ ਕੁਝ ਇਹ ਮੈਨੂੰ ਮਿਲਦੀ ਮੁਲਦੀ ਰਹੀ। ਜਦੋਂ ਉਹ ਮੁੰਡਾ ਸੀਗਾ ਉਹ ਸੀ ਨਸ਼ੇੜੀ, ਉਹ ਖਾਂਦਾ ਸੀ ਗੋਲੀਆਂ। ਕਹਿੰਦਾ ਉਹਨੇ ਕੀ ਕਰਨਾ ਵੀ ਜਦੋਂ ਇਹਨੂੰ ਮਿਲਣ ਆਉਣਾ, ਇਹਨੂੰ ਵੀ ਇੱਕ ਅੱਧੀ ਗੋਲੀ ਖਵਾ ਦਿਆ ਕਰਨੀ ਇਹਨੇ, ਜਾਂ ਕਦੇ ਕੈਪਸੂਲ ਖਵਾ ਦਿਆ ਕਰਨਾ। ਕਹਿੰਦਾ ਹੌਲੀ ਹੌਲੀ ਇਹਨੂੰ ਪੈ ਗਿਆ ਚਸਕਾ ਉਹ ਚੀਜ਼ ਖਾਣ ਦਾ, ਗੋਲੀਆਂ ਖਾਣ ਦਾ, ਕੈਪਸੂਲ ਖਾਣ ਦਾ, ਪ੍ਰੈਗਾ ਪ੍ਰੂਗਾ ਤੇ ਕੈਪਸੂਲ ਕਹਿੰਦਾ ਉਹ ਖਾਂਦਾ ਸੀਗਾ। ਕਹਿੰਦਾ ਚਲੋ ਜੀ, ਛੇ ਕੁ ਮਹੀਨੇ ਇਸ ਤਰ੍ਹਾਂ ਮਿਲਦੇ ਮਿਲਾਉਂਦੇ ਰਹੇ। ਉਹ ਮੁੰਡਾ ਆਇਆ ਕਰੇ, ਜਦੋਂ ਇਹ ਆਪਸ ਵਿੱਚ ਸੰਬੰਧ ਬਣਾਇਆ ਕਰਨ, ਉਹ ਵੀ ਰੱਜਿਆ ਹੁੰਦਾ ਸੀ ਤੇ ਇਹਨੂੰ ਵੀ ਨਾਲ ਗੋਲੀਆਂ ਗਾਲੀਆਂ ਖਵਾ ਦਿਆ ਕਰੇ, ਕਦੇ ਇਹਨੂੰ ਪ੍ਰੈਗਾ ਖਵਾ ਦਿਆ ਕਰੇ। ਕਹਿੰਦਾ ਹੌਲੀ ਹੌਲੀ ਉਹ ਮੁੰਡਾ ਇਹਨੂੰ ਪੱਤਾ ਪੱਤਾ ਗੋਲੀਆਂ ਦਾ ਦੇ ਜਾਇਆ ਕਰੇ, ਕਦੇ ਪ੍ਰੈਗਾ ਦਾ ਪੱਤਾ ਦੇ ਜਾਇਆ ਕਰੇ, ਇਹ ਘਰੇ ਵੀ ਕਹਿੰਦਾ ਖਾਂਦੀ ਰਿਹਾ ਕਰੇ। ਕਹਿੰਦਾ ਚਲੋ ਜੀ, ਮੇਰੀ ਮਾਂ ਨੇ ਬਥੇਰਾ ਕਿਹਾ ਕਰਨਾ ਵੀ ਤੂੰ ਦੋ ਘੰਟੇ ਦਾ ਕਹਿ ਕੇ ਜਾਂਦੀ ਆ, ਜਵਾਕ ਪਿੱਛੋਂ ਵਿਲਕਦਾ ਰਹਿੰਦਾ, ਰੋਂਦਾ ਰਹਿੰਦਾ, ਵੀ ਤੂੰ ਸਾਰਾ ਦਿਨ ਕਿੱਥੇ ਲਾ ਹੁੰਦੀ ਆ, ਕਦੇ ਕਹਿ ਦਿਆ ਕਰੇ ਪਿੰਡ ਨੂੰ ਆਉਂਦੀ ਸੀ, ਬੱਸ ਰਾਹ 'ਚ ਖਰਾਬ ਹੋ ਗਈ। ਕਦੇ ਕਹਿ ਦਿਆ ਕਰੇ ਮੈਂ ਉਹ ਬੁਟੀਕ ਵਾਲੀ ਸਹੇਲੀ ਕੋਲ ਬਹਿ ਗਈ ਸੀ। ਕਦੇ ਕਹਿ ਦਿਆ ਕਰੇ ਮੇਰੇ ਪੇਕਿਆਂ ਤੋਂ ਕੋਈ ਉੱਥੇ ਆਇਆ ਸੀ, ਉਹ ਉਹ ਮਿਲ ਗਿਆ, ਮੈਂ ਉੱਥੇ ਬਹਿ ਗਈ। ਵੀ ਐਵੇਂ ਬਹਾਨੇ ਬਹੂਨੇ ਜਿਹੇ ਕਹਿੰਦਾ ਲਾ ਕੇ ਮੇਰੀ ਮਾਂ ਨੂੰ ਟਾਲੀ ਰੱਖਿਆ ਕਰੇ। ਕਹਿੰਦਾ ਛੇ ਮਹੀਨਿਆਂ ਤਾਂ ਇਸ ਤਰ੍ਹਾਂ ਮਿਲਦੀ ਜੁਲਦੀ ਰਹੀ। ਕਹਿੰਦਾ ਉਸ ਤੋਂ ਬਾਅਦ ਇਹਨੇ ਕੀ ਕੀਤਾ, ਇੱਕ ਦਿਨ ਕਹਿੰਦੀ ਆ ਵੀ ਮੇਰੀ ਮਾਂ ਨੂੰ ਮੈਂ ਸ਼ਹਿਰ ਚੱਲੀ ਆ ਤੇ ਮੈਂ ਦੋ ਢਾਈ ਘੰਟੇ ਤੱਕ ਆ ਜਾਊਂਗੀ, ਵੀ ਜਿਵੇਂ ਅੱਗੇ ਜਾਂਦੀ ਸੀ ਉਵੇਂ ਕਹਿ ਕੇ ਚਲੀ ਗਈ। ਕਹਿੰਦਾ ਜਦੋਂ ਸ਼ਾਮ ਦੇ ਚਾਰ ਪੰਜ ਵਜੇ ਤੱਕ ਮੇਰੀ ਮਾਂ ਉਡੀਕਦੀ ਰਹੀ ਵੀ ਚੱਲ ਕੋਈ ਨਹੀਂ, ਵੀ ਅੱਗੇ ਵੀ ਇੰਨੇ ਕੁ ਵਜੇ ਆਉਂਦੀ ਹੁੰਦੀ ਹੈ, ਵੀ ਆ ਜਾਊਗੀ। ਕਹਿੰਦਾ ਜਦੋਂ ਰਾਤ ਦੇ ਸੱਤ ਅੱਠ ਵੱਜ ਜਾਂਦੇ ਆ, ਮੇਰੀ ਮਾਂ ਕਹਿੰਦੀ ਵੀ ਇੰਨਾ ਇੰਨੀ ਲੇਟ ਤਾਂ ਕਦੇ ਹੋਈ ਨਹੀਂ ਗੀ। ਚਲੋ ਕਹਿੰਦਾ ਮੈਨੂੰ ਫੋਨ ਕਰਦੀ ਆ ਦੁਬਈ ਵੀ ਪੁੱਤ ਵੀ ਇਸ ਤਰ੍ਹਾਂ ਉਹ ਸ਼ਹਿਰ ਗਈ ਸੀ, ਵੀ ਅੱਜ ਤਾਂ ਵਾਹਵਾ ਲੇਟ ਹੋ ਗਈ, ਅਜੇ ਤੱਕ ਆਈ ਨਹੀਂ, ਪਤਾ ਕਰ। ਕਹਿੰਦਾ ਚਲੋ ਜੀ ਮੈਂ ਉੱਧਰੋਂ ਜਦੋਂ ਇਹਦੇ ਨੰਬਰ ਤੇ ਫੋਨ ਲਾਇਆ, ਉਹ ਫੋਨ ਤਾਂ ਕਹਿੰਦਾ ਘਰੇ ਛੱਡ ਗਈ, ਇਹ ਫੋਨ ਨਾਲ ਲੈ ਕੇ ਹੀ ਨਾ ਗਈ। ਕਹਿੰਦਾ ਚੱਲ ਮੈਂ ਆਪਦੇ ਚਾਚੇ ਤਾਇਆਂ ਦੇ ਮੁੰਡਿਆਂ ਨੂੰ ਕਿਹਾ ਯਾਰ ਵੀ ਮਾੜਾ ਜਿਹਾ ਦੇਖੋ। ਕਹਿੰਦਾ ਜਦੋਂ ਉਹਨਾਂ ਨੇ ਇੱਧਰ ਉੱਧਰ ਭਾਲੀ, ਕਿਸੇ ਨੂੰ ਨਹੀਂ ਲੱਭੀ। ਕਹਿੰਦਾ ਫਿਰ ਮੈਂ ਉੱਥੇ ਬੈਠਿਆ ਨਾ ਇਹਦੀ ਮਾਂ ਨੂੰ ਫੋਨ ਕੀਤਾ ਵੀ ਇਸ ਤਰ੍ਹਾਂ ਕਰਕੇ ਉਹ ਘਰੋਂ ਚਲੀ ਗਈ ਆ, ਵੀ ਆਈ ਨਹੀਂ ਗੀ, ਵੀ ਅਸੀਂ ਲੱਭੀ ਲੁੱਭੀ ਬਥੇਰੀ, ਸਾਨੂੰ ਲੱਭਦੀ ਨਹੀਂ ਪਈ, ਤੁਸੀਂ ਤਾਂ ਇੱਥੇ ਤਾਂ ਨਹੀਂ ਆਈ? ਉਹ ਕਹਿੰਦੀ ਮਾਂ ਕਹਿੰਦੀ ਨਾ ਨਾ ਇੱਥੇ ਕੋਈ ਨਹੀਂ ਆਈ। ਕਹਿੰਦਾ ਜੀ ਮਾਂ ਨੂੰ ਮੈਂ ਕਿਹਾ ਵੀ ਲੱਭੀਏ। ਕਹਿੰਦਾ ਜੀ ਮਾਂ ਨੇ ਉਹ ਗੱਲ ਨੂੰ ਸੀਰੀਅਸ ਨਹੀਂ ਲਿਆ, ਨਾ ਹੀ ਕੋਈ ਹੈਰਾਨੀ ਜਤਾਈ ਉਸ ਗੱਲ ਤੇ, ਕਹਿੰਦੀ ਕੋਈ ਨਹੀਂ ਆਪੇ ਆ ਜਾਊਗੀ। ਕਹਿੰਦਾ ਕਹਿੰਦਾ ਮੈਂ ਬੜਾ ਹੈਰਾਨ ਹੋਇਆ ਵੀ ਯਾਰ ਇਹਦੀ ਮਾਂ ਨੇ ਟੈਨਸ਼ਨ ਨਹੀਂ ਲਈ ਜਮਾਂ ਹੀ ਉਸ ਗੱਲ ਦੀ। ਕਹਿੰਦਾ ਚਲੋ ਜੀ ਮੈਂ ਕੀ ਕੀਤਾ ਵੀ ਮੈਂ ਉੱਧਰੋਂ ਚਾਰ ਪੰਜ ਦਿਨਾਂ ਬਾਅਦ ਆਪਦੇ ਮਾਲਕ ਨਾਲ ਗੱਲ ਕਰਦਾ ਵੀ ਮੇਰੇ ਘਰੇ ਆਹ ਪ੍ਰੋਬਲਮ ਪੈ ਗਈ, ਵੀ ਮੈਂ ਪੰਜਾਬ ਜਾਣਾ। ਕਹਿੰਦਾ ਚਲੋ ਜੀ ਮੇਰਾ ਮਾਲਕ ਚੰਗਾ ਸੀ, ਉਹਨੇ ਛੁੱਟੀ ਦੇ ਦਿੱਤੀ ਵੀ ਚੱਲ ਜਾ ਵੜ। ਕਹਿੰਦਾ ਚਲੋ ਜਦੋਂ ਮੈਂ ਘਰੇ ਆਇਆ, ਮੈਂ ਘਰੇ ਆ ਕੇ ਦੇਖਿਆ ਵੀ ਮੋਬਾਈਲ ਜਿਹੜਾ ਆਪਦਾ ਸੀ ਉਹ ਘਰੇ ਛੱਡ ਗਈ। ਕਹਿੰਦਾ ਜਦੋਂ ਮੈਂ ਮੋਬਾਈਲ ਘਰੇ ਦੇਖਿਆ, ਕਹਿੰਦਾ ਮੈਨੂੰ ਸ਼ੱਕ ਹੋ ਗਿਆ ਵੀ ਜੇ ਉਹ ਸ਼ਹਿਰ ਜਾਂਦੀ ਤਾਂ ਉਹਨੇ ਮੋਬਾਈਲ ਤਾਂ ਅੱਗੇ ਵੀ ਆਪਦਾ ਨਾਲ ਲੈ ਕੇ ਜਾਂਦੀ, ਵੀ ਐ- ਇਸ ਵਾਰੀ ਕਿਉਂ ਘਰੇ ਛੱਡ ਗਈ। ਕਹਿੰਦਾ ਚਲੋ ਜੀ ਮੈਂ ਜਦੋਂ ਆਪਦੀ ਅਲਮਾਰੀ ਖੋਲ੍ਹੀ, ਅਲਮਾਰੀ 'ਚੋਂ ਚਾਰ ਪੰਜ ਤੋਲੇ ਤੋਲੇ ਸਾਡਾ ਸੋਨਾ ਸੀ, ਉਹ ਵੀ ਨਹੀਂ ਹੈਗਾ ਸੀਗਾ, ਨਾ ਮੇਰਾ ਏਟੀਐਮ ਸੀਗਾ, ਤੇ ਚਾਲੀ ਪੰਜਾਹ ਹਜ਼ਾਰ ਰੁਪਏ ਸਾਡੇ ਘਰੇ ਪਿਆ ਸੀਗਾ। ਕਹਿੰਦਾ ਜਿਹੜਾ ਮੈਂ ਬਾਹਰੋਂ ਭੇਜਿਆ ਸੀ, ਕਢਾ ਕੇ ਲਿਆਈ ਸੀ ਇਹ, ਕਹਿੰਦਾ ਉਹ ਵੀ ਗਾਇਬ। ਕਹਿੰਦਾ ਜਦੋਂ ਮੈਂ ਸਾਰਾ ਕੁਝ ਦੇਖਿਆ, ਕਹਿੰਦਾ ਮੈਨੂੰ ਸ਼ੱਕ ਹੋ ਗਿਆ ਮਿੱਤਰਾ ਵੀ ਦਾਲ 'ਚ ਕੁਝ ਕਾਲਾ। ਕਹਿੰਦਾ ਹੁਣ ਇਹਦਾ ਜਿਹੜਾ ਫੋਨ ਸੀ, ਕਹਿੰਦਾ ਉਹ ਘਰੇ ਸੀਗਾ। ਕਹਿੰਦਾ ਇਹ ਆਪ ਵੱਲੋਂ ਚਲਾਕ ਬਣੀ ਵੀ ਮੈਂ ਲੌਕ ਲਾ ਕੇ ਫੋਨ ਰੱਖ ਆਈ ਆ ਹਨਾ, ਹੁਣ ਲੌਕ ਤਾਂ ਖੁੱਲ੍ਹਣਾ ਨਹੀਂਗਾ ਕਿਉਂਕਿ ਬੁੱਢੀ ਉਹਦੀ ਮਾਂ ਆ, ਵੀ ਜੇ ਮੈਂ ਫੋਨ ਨਾਲ ਲੈ ਗਈ ਹੋ ਸਕਦਾ ਪੁਲਿਸ ਵਾਲੇ ਉਸ ਲੋਕੇਸ਼ਨ ਨੂੰ ਟਰੇਸ ਕਰਕੇ ਕਿਤੇ ਮੈਂ ਫੜੀ ਨਾ ਜਾਵਾਂ। ਇਹਨੂੰ ਇਹ ਨਹੀਂ ਸੀ ਪਤਾ ਵੀ ਉਹਨੇ ਵੀ ਦੁਬਈ ਤੋਂ ਆ ਜਾਣਾ। ਕਹਿੰਦਾ ਚਲੋ ਜੀ ਮੈਂ ਜਦੋਂ ਆ ਕੇ ਫੋਨ ਦੇਖਿਆ ਤੇ ਮੈਂ ਕਹਿੰਦਾ ਇੱਕ ਮੇਰਾ ਮਿੱਤਰ ਸੀਗਾ ਸਾਡੇ ਨਾਲ ਹੀ ਘਰਾਂ ਦੇ, ਕਹਿੰਦਾ ਮੁੰਡਾ ਵਾਹਵਾ ਮੋਬਾਈਲ ਦਾ ਚਲਾ ਲੈਂਦਾ ਸੀਗਾ, ਮੰਨ ਲਓ ਨੌਲੇਜ ਕਾਫੀ ਰੱਖਦਾ ਸੀਗਾ। ਕਹਿੰਦਾ ਮੈਂ ਜਾ ਕੇ ਉਹਨੂੰ ਦਿਖਾਇਆ ਯਾਰ ਵੀ ਇਹਦਾ ਲੌਕ ਖੋਲ੍ਹਣਾ। ਕਹਿੰਦਾ ਚਲੋ ਜੀ ਉਹਨੇ ਕਿਵੇਂ ਨਾ ਕਿਵੇਂ ਕਰਕੇ ਦੋ ਚਾਰ ਵਾਰੀ ਟਰਾਈ ਕੀਤਾ, ਜਿੱਥੋਂ ਜਿੱਥੋਂ ਗਾਰਡ ਤੋਂ ਮੰਨ ਲਓ ਕਾਫੀ ਘਸਿਆ ਹੋਇਆ ਤਾਂ ਇੱਕ ਸ਼ੀਸ਼ੇ ਜਿਹੇ ਨਾਲ ਦੇਖਦਾ ਸੀ ਉਹ ਵੀ ਇੱਥੇ ਇੱਥੋਂ ਗਾਰਡ ਕਾਫੀ ਵਸ ਘਸਿਆ, ਵੀ ਇੱਥੋਂ ਇੱਥੋਂ ਕਾਫੀ ਵਾਰੀ ਟੱਚ ਕੀਤਾ ਗਿਆ ਫੋਨ ਨੂੰ, ਉਹਨੇ ਉਵੇਂ ਟੱਚ ਕੀਤਾ, ਚਲੋ ਜੀ ਲੌਕ ਖੁੱਲ੍ਹ ਗਿਆ। ਕਹਿੰਦਾ ਜਦੋਂ ਭਰਾਵਾ ਲੌਕ ਖੁੱਲ੍ਹ ਗਿਆ, ਚਲੋ WhatsApp ਦੇਖਿਆ, WhatsApp ਦੇ ਵਿੱਚ ਕੁਛ ਨਹੀਂ ਲੱਭਿਆ ਸਾਨੂੰ, Facebook ਦੇਖੀ ਸਾਨੂੰ Facebook ਦੇ ਵਿੱਚ ਵੀ ਕੁਛ ਨਹੀਂ ਲੱਭਿਆ। ਕਹਿੰਦਾ ਜਦੋਂ ਭਰਾਵਾ Instagram ਖੋਲ੍ਹਿਆ ਤੇ Instagram ਦੇ ਵਿੱਚ ਕਹਿੰਦਾ ਮੇਰੀ ਘਰਵਾਲੀ ਨੇ ਉਹਦੇ ਨਾਲ ਚੈਟ ਕੀਤੀ। ਕਹਿੰਦਾ ਉਹ ਚੈਟ ਪੜ੍ਹ ਕੇ ਤਾਂ ਕਹਿੰਦਾ ਐਂ ਲਾ ਲਾ ਵੀ ਮੇਰਾ ਕਾਲਜਾ ਹੀ ਪਾਟ ਗਿਆ, ਇੰਨੀਆਂ ਗੰਦੀਆਂ ਗੱਲਾਂ ਉਸ ਮੁੰਡੇ ਨਾਲ ਕਰਦੀ ਸੀ, ਕਹਿੰਦਾ ਹੱਦੋਂ ਵੀ ਜ਼ਿਆਦੀਆਂ। ਕਹਿੰਦਾ ਮੈਂ ਸੋਚ ਵੀ ਨਹੀਂ ਸਕਦਾ ਕਿ ਮੇਰੀ ਘਰਵਾਲੀ ਦੀ ਸੋਚ ਇਹੋ ਜਿਹੀ ਹੋਊਗੀ। ਕਹਿੰਦਾ ਇੱਥੋਂ ਤੱਕ ਕਿ ਮੇਰੀ ਘਰਵਾਲੀ ਨੇ ਕਹਿੰਦਾ ਆਪਦੀ ਨਹਾਉਂਦੀ ਦੀਆਂ ਨੰਗੀ ਦੀਆਂ ਵੀਡੀਓ ਉਸ ਮੁੰਡੇ ਨੂੰ ਸੈਂਡ ਕੀਤੀਆਂ ਹੋਈਆਂ ਸੀਗੀਆਂ। ਉਹ ਮੁੰਡੇ ਨੇ ਵੀ ਆਪਦੀਆਂ ਮੰਨ ਲਾ ਇਹੋ ਜਿਹੀਆਂ ਫੋਟੋਆਂ ਸੈਂਡ ਕੀਤੀਆਂ ਜੋ ਜੋ ਦੇਖਣ ਯੋਗ ਹੀ ਨਹੀਂ ਹੈਗੀਆਂ ਸੀਗੀਆਂ। ਕਹਿੰਦਾ ਉਸ ਤੋਂ ਬਾਅਦ ਜਦੋਂ ਭਰਾਵਾ ਗੈਲਰੀ ਖੋਲੀ ਇਹਨੇ, ਗੈਲਰੀ ਨੂੰ ਕਹਿੰਦਾ ਕੋਈ ਪਾਸਵਰਡ ਲਾਇਆ ਹੋਇਆ ਸੀ। ਕਹਿੰਦਾ ਚਲੋ ਜੀ, ਉਹ ਮੁੰਡੇ ਨੇ ਦੋ ਤਿੰਨ ਦਿਨਾਂ ਦੇ ਵਿੱਚ ਉਹ ਪਾਸਵਰਡ ਵੀ ਖੋਲ ਲਿਆ। ਕਹਿੰਦਾ ਗੈਲਰੀ ਦੇ ਵਿੱਚ ਰਿਲੇਸ਼ਨ ਬਣਾਉਂਦਿਆਂ ਦੀਆਂ ਇਹੋ ਜਿਹੀਆਂ ਵੀਡੀਓ, ਕਹਿੰਦਾ ਬਾਈ ਦੇਖ ਕੇ ਕਾਲਜਾ ਪਾਟ ਗਿਆ। ਕਹਿੰਦਾ ਪਰ ਇੱਕ ਪਾਸੇ ਉਹ ਵੀਡੀਓ ਦੇਖਦਾ ਸੀ, ਮੇਰਾ ਕਾਲਜਾ ਪਾਟਦਾ, ਦੂਜੇ ਪਾਸੇ ਮੇਰਾ ਪੁੱਤ ਰੋਂਦਾ ਸੀ ਜਿਹੜਾ ਆਪਦੀ ਮਾਂ ਬਿਨਾਂ ਜੀ ਨਹੀਂ ਲਾਉਂਦਾ ਸੀਗਾ। ਕਹਿੰਦਾ ਵੀ ਮੈਂ ਦੋਵੇਂ ਪਾਸੇ ਚੱਕੀ 'ਚ ਪਿਸਦਾ ਪਿਆ ਸੀਗਾ। ਕਹਿੰਦਾ ਉਸ ਤੋਂ ਬਾਅਦ ਸਾਡੇ ਘਰੇ ਇੱਕ ਛੋਟਾ ਕੀਪੈਡ ਵਾਲਾ ਫੋਨ ਪਿਆ ਹੁੰਦਾ ਸੀਗਾ, ਜਿਹਦੇ ਨਾਲ ਮੇਰੇ ਬੈਂਕ ਦਾ ਨੰਬਰ ਜੁੜਿਆ ਹੋਇਆ ਸੀ। ਕਹਿੰਦਾ ਉਸ ਮੈਂ ਉਹਨੂੰ ਦੇਖਿਆ, ਉਹਦੇ ਤੇ ਮੈਸੇਜ ਆਇਆ ਬੈਂਕ 'ਚੋਂ ਵੀ ਇਹਨੇ ਤੀਹ ਹਜ਼ਾਰ ਰੁਪਇਆ ਕਢਾਇਆ। ਕਹਿੰਦਾ ਜਦੋਂ ਮੈਂ ਬੈਂਕ ਜਾਂਦਾ, ਬੈਂਕ ਜਾ ਕੇ ਮੈਂ ਪਤਾ ਕਰਦਾ ਵੀ ਪੈਸੇ ਕਿੱਥੋਂ ਨਿਕਲੇ, ਤਾਂ ਉਹ ਲੁਧਿਆਣੇ ਦੀ ਲੋਕੇਸ਼ਨ ਆਉਂਦੀ ਵੀ ਲੁਧਿਆਣਿਓਂ ਏਟੀਐਮ 'ਚੋਂ ਪੈਸੇ ਨਿਕਲੇ ਆ। ਚਲੋ ਜੀ, ਮੈਂ ਆਪਦੀ ਸੱਸ ਨੂੰ ਫੋਨ ਕਰਦਾ ਵੀ ਤੇਰੀ ਧੀ ਆਹ ਕੰਮ ਕਰ ਗਈ ਆ, ਘਰੋਂ ਸਾਡੇ ਸੋਨਾ ਵੀ ਲੈ ਗਈ ਆ, ਪੈਸੇ ਵੀ ਲੈ ਗਈ ਆ, ਮੇਰੇ ਏਟੀਐਮ ਵੀ ਲੈ ਗਈ ਆ, ਤੇ ਆਹ ਵੇਖ ਲਾ, ਫੋਟੋਆਂ ਦੇਖ ਲਾ, ਵੀ ਆਹ ਵੀਡੀਓ ਦੇਖ ਲਾ, ਨਹਾਉਂਦੀ ਦੀਆਂ ਪਾਉਂਦੀ ਰਹੀ ਆ, ਫਲਾਣੇ ਫਲਾਣੇ ਦੇ ਮੁੰਡੇ ਨਾਲ ਉਹਦੀ ਗੱਲ ਆ। ਕਹਿੰਦਾ ਚਲੋ ਜੀ, ਉਸ ਮੁੰਡੇ ਦੀ ਆਈਡੀ ਖੋਲੀ, ਉਹਦੇ ਨਾਲ ਸੰਪਰਕ ਕੀਤਾ। ਉਹ ਕਹਿੰਦਾ ਉਹ ਕਹਿੰਦਾ ਨਹੀਂ, ਮੇਰੇ ਕੋਲ ਤਾਂ ਬਾਈ ਕੋਈ ਆਈ ਨਹੀਂ, ਮੇਰੇ ਨਾਲ ਤਾਂ ਗੱਲਬਾਤ ਮਾੜੀ ਮੋਟੀ ਕਰਦੀ ਸੀ ਜੇ ਉਹ। ਕਹਿੰਦਾ ਪੈਰਾਂ 'ਤੇ ਪਾਣੀ ਨਾ ਪੈਣ ਦੇਵੇ। ਕਹਿੰਦਾ ਮੈਂ ਆਪਦੀ ਸੱਸ ਨੂੰ ਕਿਹਾ ਵੀ ਮੈਂ ਕਰਦਾ ਵੀ ਮੈਂ ਚੱਲਿਆ ਥਾਣੇ, ਮੈਂ ਜਾ ਕੇ ਉੱਥੇ ਐਫ ਆਈ ਆਰ ਦਰਜ ਕਰਾਉਣਾ, ਫਿਰ ਦੇਖਾਂਗੇ ਕੀ ਬਣਦਾ। ਕਹਿੰਦਾ ਜਦੋਂ ਮੈਂ ਆਪਦੀ ਸੱਸ ਨੂੰ ਇੰਨੀ ਗੱਲ ਕਹਿਤੀ ਤੇ ਸੱਸ ਨੂੰ ਗੱਲ ਕਹਿਣ ਤੋਂ ਬਾਅਦ ਹੀ ਕਹਿੰਦਾ ਕੀ ਹੋਇਆ ਵੀ ਇਹ ਸ਼ਾਮ ਨੂੰ ਕਹਿੰਦਾ ਪੇਕੇ ਆ ਜਾਂਦੀ ਹੈ। ਮੇਰੀ ਸੱਸ ਕਹਿੰਦੀ ਵੀ ਐਂ ਕਰਕੇ, ਮੇਰੀ ਘਰ ਵਾਲੇ ਦਾ ਨਾਂ ਲੈ ਕੇ ਕਹਿੰਦੀ ਵੀ ਉਹ ਸਾਡੇ ਕੋਲ ਆ ਗਈ ਆ, ਵੀ ਤੂੰ ਕਹਿੰਦਾ ਉਹ ਫਰਾਰ ਹੋ ਗਈ ਆ ਤਾਂ ਸਾਡੇ ਕੋਲ ਆ ਗਈ ਆ। ਕਹਿੰਦਾ ਮੈਂ ਚੱਲ ਕੋਈ ਗੱਲ ਨਹੀਂ, ਤੁਹਾਡੇ ਕੋਲ ਆ ਗਈ, ਤੈਨੂੰ ਕਿਹਾ ਘਰੇ ਘੱਲ ਦਿਓ। ਕਹਿੰਦਾ ਚਲੋ ਜੀ, ਇਹਦੀ ਇਹਦੀ ਮਾਂ ਇਹਨੂੰ ਨਾਲ ਲੈ ਕੇ ਕਹਿੰਦਾ ਅਗਲੇ ਦਿਨ ਸਾਡੇ ਕੋਲ ਆ ਜਾਂਦੀ ਆ। ਕਹਿੰਦਾ ਮੈਂ ਇਹਨੂੰ ਕਿਹਾ ਵੀ ਤੂੰ ਮਾੜੀ ਮੋਟੀ ਸ਼ਰਮ ਤਾਂ ਕਰਦਾ ਹੀ, ਵੀ ਮੈਂ ਆਪਦੇ ਪਰਿਵਾਰ ਨੂੰ ਪਾਲਣ ਲਈ ਕਿੱਥੇ ਪ੍ਰਦੇਸ਼ ਗਿਆ ਸੀਗਾ, ਉੱਥੇ ਜਾ ਕੇ ਮੈਂ ਮਿਹਨਤ ਕਰਦਾ ਪਿਆ ਸੀਗਾ, ਵੀ ਤੂੰ ਆਹ ਕੀ ਕੀਤਾ, ਵੀ ਮਾੜੀ ਮੋਟੀ ਸ਼ਰਮ ਤਾਂ ਕਰਦੀ। ਕਹਿੰਦਾ ਚਲੋ ਜੀ, ਰੋਣ ਲੱਗ ਗਈ, ਮੇਰੇ ਪੈਰੀਂ ਪੈ ਗਈ, ਮੇਥੋਂ ਗਲਤੀ ਹੋ ਗਈ ਅਣਜਾਣੇ ਦੇ ਵਿੱਚ, ਮੈਂ ਮੇਥੋਂ ਗਲਤੀ ਹੋ ਗਈ, ਮੈਂ ਕੀ ਕਰਾਂ, ਮੈਨੂੰ ਮਾਫ ਕਰ ਦੇ, ਮੈਂ ਮੈਂ ਅੱਗੇ ਤੋਂ ਇਹੋ ਜਿਹਾ ਕੁਛ ਨਹੀਂ ਕਰਦੀ। ਮੇਰੇ ਪੈਰਾਂ 'ਚ ਪੈ ਕੇ ਰੋਣ ਲੱਗ ਗਈ, ਮੇਰੀ ਮਾਂ ਦੇ ਪੈਰਾਂ 'ਚ ਪੈ ਕੇ ਰੋਣ ਲੱਗ ਗਈ। ਕਹਿੰਦਾ ਚੱਲ ਮੇਰੀ ਮਾਂ ਕਹਿੰਦੀ ਪੁੱਤ ਵੀ ਚੱਲ ਮਾਫ ਕਰ ਦੇ, ਵੀ ਛੋਟਾ ਜਿਹਾ ਜਵਾਕ ਰੁੱਲ ਜੂਗਾ, ਤੂੰ ਫਿਰ ਦੁਬਈ ਚਲੇ ਜਾਣਾ ਹਨਾ, ਵੀ ਘਰੇ ਇਹ ਜਵਾਕ ਨੂੰ ਕੌਣ ਸਾਂਭੂਗਾ, ਮੈਂ ਹੁਣ ਬੁੱਢੀ ਹੋਈ ਪਈ ਆ, ਮੇਰੇ ਅੱਗੇ ਤਾਂ ਕਦੋਂ ਸਾਹ ਮੁੱਕ ਜਾਣੇ ਆ ਹਨਾ, ਵੀ ਜਵਾਕ ਨਾ ਰੁੱਲ ਜੇ ਆਪਣਾ, ਵੀ ਚੱਲ ਛੱਡ ਖੜਾ, ਜੋ ਹੋ ਗਿਆ ਮਿੱਟੀ ਪਾ ਦੇ, ਵੀ ਹਜੇ ਤਾਂ ਆਪਣੇ ਘਰ ਦੇ ਵਿੱਚ ਹੀ ਗੱਲ ਆ, ਵੀ ਵਿੱਚ ਪਿੰਡ 'ਚ ਕੀ ਕਿਸੇ ਨੂੰ ਪਤਾ। ਕਹਿੰਦਾ ਚਲੋ ਜਦੋਂ ਜਦੋਂ ਮੈਂ ਉਹਦੀ ਮਾਂ ਦੇ ਮੂੰਹ ਵੱਲ ਦੇਖਿਆ, ਉਹਦੇ ਜਵਾਕ ਦੇ ਮੂੰਹ ਵੱਲ ਦੇਖਿਆ, ਤਾਂ ਕਹਿੰਦਾ ਮੈਂ ਫਿਰ ਕਿਹਾ ਵੀ ਚੱਲ ਠੀਕ ਆ, ਵੀ ਪਹਿਲੀ ਗਲਤੀ ਮਾਫ, ਵੀ ਚੱਲ ਜੋ ਕੁਛ ਹੋ ਗਿਆ ਉਸ ਗੱਲ ਤੇ ਮਿੱਟੀ ਪਾਉਂਦੇ ਆ, ਤੇਰੇ ਤੋਂ ਗਲਤੀ ਹੋ ਗਈ ਨਾ ਜਾਣੇ ਅਣਜਾਣੇ, ਜੋ ਕੁਛ ਵੀ ਹੋ ਗਿਆ ਉਸ ਗੱਲ ਤੇ ਮੈਂ ਮਿੱਟੀ ਪਾਉਣਾ, ਵੀ ਹੁਣ ਬਸ। ਕਹਿੰਦਾ ਮੈਂ ਵੀ ਅੱਗੋਂ ਹੱਥ ਜੋੜੇ ਵੀ ਹੱਥ ਜੋੜਦਾ ਵੀ ਹੁਣ ਪਰਿਵਾਰ ਸਾਂਭ ਲਈਏ, ਜਵਾਕ ਰੁੱਲ ਜੂਗਾ, ਜ਼ਿੰਦਗੀ ਖਰਾਬ ਹੋ ਜੂਗੀ, ਕੁਛ ਨਹੀਂ ਇਹੋ ਜਿਹੇ ਕੰਮਾਂ 'ਚ ਪਿਆ। ਕਹਿੰਦਾ ਚਲੋ ਜੀ, ਦੋ ਦਿਨ ਤਾਂ ਸਹੀ ਰਹੀ, ਦੋ ਤੀਜੇ ਦਿਨ ਕਹਿੰਦਾ ਮੰਜੇ ਤੇ ਲੰਮੇ ਪੈ ਗਈ ਤੇ ਆਖੇ ਮੇਰੇ ਲੱਤਾਂ ਬੜੀਆਂ ਦਰਦ ਕਰਦੀਆਂ ਨੇ, ਮੇਰਾ ਸਰੀਰ ਟੁੱਟਦਾ ਜੇ ਉਹ। ਕਹਿੰਦਾ ਦੋ ਚਾਰ ਦਿਨ ਬਿਮਾਰ ਰਹੀ। ਕਹਿੰਦਾ ਪੰਜਵੇਂ ਦਿਨ ਦੀ ਫਿਰ ਮਾਂ ਆ ਜਾਂਦੀ ਹੈ। ਕਹਿੰਦੀ ਮਾਂ ਕਹਿੰਦੀ ਮੈਂ ਫਲਾਣੇ ਡਾਕਟਰ ਤੋਂ ਦਵਾਈ ਲਿਆਈ ਆ, ਇਹ ਪਹਿਲਾਂ ਵੀ ਇੱਥੋਂ ਦਵਾਈ ਲੈਂਦੀ ਹੁੰਦੀ ਜਦੋਂ ਕੁਆਰੀ ਹੁੰਦੀ ਸੀ, ਠੀਕ ਹੋ ਜਾਂਦੀ ਸੀ। ਕਹਿੰਦੀ ਮਾਂ ਇਹਦੀ ਦਵਾਈ ਦੇ ਜਾਂਦੀ ਆ, ਤੇ ਕਹਿੰਦਾ ਜਦੋਂ ਮਾਂ ਦੀ ਦਵਾਈ ਖਾਂਦੀ ਆ, ਕਹਿੰਦਾ ਭਰਾਵਾ ਤਾਂ ਅੱਧੇ ਘੰਟੇ ਬਾਅਦ ਹੀ ਟਾਪ ਗੇਅਰ ਪਾ ਲੈਂਦੀ ਤਾਂ ਕੰਮ ਨੂੰ ਉੱਡ ਉੱਡ ਪੈਂਦੀ ਆ ਤੇ ਭੱਜੀ ਫਿਰਦੀ ਆ ਵਿਹੜੇ 'ਚ। ਕਹਿੰਦਾ ਚਾਰ ਪੰਜ ਦਿਨਾਂ ਬਾਅਦ ਉਹ ਦਵਾਈ ਫਿਰ ਮੁੱਕ ਜਾਂਦੀ ਆ। ਉਹ ਦਵਾਈ ਮੁੱਕ ਜਾਂਦੀ ਆ, ਕਹਿੰਦਾ ਫਿਰ ਮੰਜੇ ਤੇ ਪੈ ਗਈ। ਤਾਂ ਕਹਿੰਦਾ ਮੈਂ ਕਿਸੇ ਡਾਕਟਰ ਕੋਲੇ ਗਿਆ ਤੇ ਇਹਨੂੰ ਨਾਲ ਲੈ ਕੇ ਗਿਆ, ਤੇ ਕਹਿੰਦਾ ਚਲੋ ਜੀ, ਤੇ ਟੈਸਟ ਟੂਸਟ ਸਾਰਾ ਕੁਝ ਕੀਤਾ, ਤੇ ਉਸ ਤੋਂ ਬਾਅਦ ਮੈਂ ਡਾਕਟਰ ਨੂੰ ਸਾਰੀ ਕਹਾਣੀ ਦੱਸੀ ਵੀ ਇਹਦੀ ਮਾਂ ਇੱਕ ਦਵਾਈ ਦੇ ਕੇ ਜਾਂਦੀ ਆ, ਉਹਦੇ ਨਾਲ ਬਿਲਕੁਲ ਠੀਕ ਹੋ ਜਾਂਦੀ ਆ ਇਹ, ਤੇ ਜਦੋਂ ਮੰਨ ਲਾ ਆਹ ਦੂਜੀ ਦਵਾਈ ਤੁਸੀਂ ਦਿੰਦੇ ਉਹਦੇ ਨਾਲ ਠੀਕ ਨਹੀਂ ਹੁੰਦੀ।
ਕਹਿੰਦਾ ਡਾਕਟਰ ਕਹਿੰਦਾ ਵੀ ਮੈਨੂੰ ਉਹ ਪੱਤੇ ਪੁੱਤੇ ਕੁਛ ਜਾਂ ਸਲਿੱਪ ਵਗੈਰਾ ਵਿਖਾਓ ਵੀ ਕਿਹੜੀ ਮੈਡੀਸਨ ਆ ਉਹ। ਕਹਿੰਦਾ ਜਦੋਂ ਮੈਂ ਇਹਨੂੰ ਪੁੱਛਿਆ ਤੇ ਇਹ ਕਹਿੰਦੀ ਮੈਂ ਤਾਂ ਉਹ ਪੱਤੇ ਪੁੱਤੇ ਸਾੜਤੇ ਚੁੱਲ੍ਹੇ ਦੇ ਵਿੱਚ, ਮੈਂ ਪੱਤਿਆਂ ਦਾ ਕੀ ਕਰਨਾ ਸੀਗਾ। ਕਹਿੰਦਾ ਚਲੋ ਜੀ, ਦੋ ਚਾਰ ਦਿਨ ਹੋਰ ਟੱਪਦੇ ਆ, ਡਾਕਟਰ ਕਹਿੰਦਾ ਵੀ ਮੈਨੂੰ ਇਹ ਸ਼ੱਕ ਆ ਵੀ ਜਿਵੇਂ ਕੋਈ ਤੇਰੀ ਘਰ ਵਾਲੀ ਕੋਈ ਨਸ਼ਾ ਵਗੈਰਾ ਕਰਦੀ ਆ, ਕੋਈ ਮੈਡੀਕਲ ਨਸ਼ਾ ਖਾਂਦੀ ਆ। ਕਹਿੰਦਾ ਮੇਰੇ ਦਿਮਾਗ 'ਚ ਵੀ ਉਹ ਗੱਲ ਬਹਿ ਗਈ ਵੀ ਜਦੋਂ ਇਹਦੀ ਮਾਂ ਆਉਂਦੀ ਆ, ਜਦੋਂ ਉਹ ਦਵਾਈ ਖਾਂਦੀ ਆ, ਦਵਾਈ ਇਹੋ ਜਿਹੀ ਕਿਹੜੀ ਚੀਜ਼ ਆ ਵੀ ਜਿਹੜੀ ਨਾਲ ਅੱਧੇ ਘੰਟੇ ਬਾਅਦ ਹੀ, ਇੱਕ ਘੰਟੇ ਬਾਅਦ ਹੀ ਇਹ ਉੱਠ ਕੇ ਘੋੜੇ ਤਰ੍ਹਾਂ ਭੱਜਣ ਲੱਗ ਜਾਂਦੀ ਆ। ਕਹਿੰਦਾ ਚਲੋ ਜੀ, ਮੈਂ ਇਹਨੂੰ ਘਰੇ ਲਿਆ ਕੇ ਪੁੱਛਿਆ ਪਿਆਰ ਨਾਲ ਵੀ ਡਾਕਟਰ ਨੇ ਆਹ ਗੱਲ ਕਹੀ ਆ ਵੀ ਇਹ ਮੈਡੀਕਲ ਨਸ਼ਾ ਖਾਂਦੀ ਆ, ਵੀ ਜੇ ਤੂੰ ਕੋਈ ਨਸ਼ਾ ਖਾਂਦੀ ਤਾਂ ਮੈਨੂੰ ਦੱਸ ਦੇ ਵੀ ਮੈਂ ਤੇਰਾ ਇਲਾਜ ਕਰਾ ਦਿੰਦਾ। ਕਹਿੰਦਾ ਵੀ ਹੌਲੀ ਹੌਲੀ ਮੰਨ ਗਈ ਵੀ ਮੈਨੂੰ ਉਹ ਮੁੰਡੇ ਨੇ ਆਦਤ ਪਾਤੀ ਸੀ ਵੀ ਮੈਂ ਆਪ ਰਹਿ ਕੇ ਤੇ ਕੈਪਸੂਲ ਖਾਂਦੀ ਸੀ ਤੇ ਐਸ ਆਰ ਦੀਆਂ ਗੋਲੀਆਂ ਖਾਂਦੀ ਸੀ, ਵੀ ਮੈਨੂੰ ਉਹਨੇ ਆਦਤ ਪਾਤੀ। ਕਹਿੰਦਾ ਫਿਰ ਮੇਰੇ ਪੈਰੀ ਰੋਣ ਲੱਗ ਗਈ ਮੇਰੇ ਪੈਰਾਂ 'ਚ ਪੈ ਕੇ। ਕਹਿੰਦਾ ਫਿਰ ਮੈਨੂੰ ਤਰਸ ਆ ਗਿਆ ਵੀ ਚੱਲ ਯਾਰ ਮਣਾ ਵੀ ਚੱਲ ਜੇ ਹੁਣ ਮਾੜੇ ਕੰਮ 'ਚ ਵਾੜੀ ਗਈ ਆ, ਵੀ ਚੱਲ ਹੁਣ ਇਹ ਮਾਫੀਆਂ ਮੰਗਦੀ ਪਈ ਆ ਵੀ ਸੁਧਰ ਚੱਲੀ ਆ ਹਨਾ, ਵੀ ਚੱਲ ਗਲਤੀ ਇਨਸਾਨ ਤੋਂ ਹੋ ਜਾਂਦੀ ਹੈ। ਕਹਿੰਦਾ ਮੈਂ ਫਿਰ ਡਾਕਟਰ ਨਾਲ ਸਲਾਹ ਕੀਤੀ ਤੇ ਡਾਕਟਰ ਕਹਿੰਦਾ ਵੀ ਚਲੋ ਇਹਨੂੰ ਦੋ ਤਿੰਨ ਦਿਨ ਇੱਥੇ ਦਾਖਲ ਰੱਖਦੇ ਆ ਤੇ ਉਸ ਤੋਂ ਬਾਅਦ ਇਹਦਾ ਥੋੜ੍ਹਾ ਜਿਹਾ ਟਾਈਮ ਟਰੀਟਮੈਂਟ ਚਲਾਵਾਂਗੇ ਤੇ ਠੀਕ ਹੋ ਜਾਊਗੀ। ਕਹਿੰਦਾ ਚੱਲ ਭਰਾਵਾ, ਮੈਂ ਦੋ ਤਿੰਨ ਦਿਨ ਦਾਖਲ ਵੀ ਕਰਾਤੀ, ਉੱਥੇ ਡਰਿਪਾਂ ਡਰੁਪਾਂ ਲੱਗਦੀਆਂ ਰਹੀਆਂ, ਉੱਥੇ ਵੀ ਮੇਰਾ ਖਰਚਾ ਹੋਇਆ। ਤਾਂ ਜਦੋਂ ਮੈਂ ਘਰੇ ਲੈ ਆਇਆ, ਘਰੇ ਲੈ ਜਾਣ ਤੋਂ ਬਾਅਦ ਕੀ ਤਿੰਨ ਚਾਰ ਦਿਨਾਂ ਬਾਅਦ ਕੀ ਹੁੰਦਾ ਵੀ ਮੈਨੂੰ ਕੋਈ ਕੰਮ ਪੈ ਜਾਂਦਾ ਤੇ ਇਹਨੇ ਜਾਣਾ ਹੁੰਦਾ ਡਾਕਟਰ ਕੋਲੇ ਦਵਾਈ ਲੈਣ ਵਾਸਤੇ। ਤੇ ਕਹਿੰਦਾ ਮੈਂ ਇਹਨੂੰ ਕਿਹਾ ਵੀ ਚੱਲ ਮੇਰੀ ਮਾਂ ਨੂੰ ਨਾਲ ਲੈ ਜੀ ਤੇ ਦਵਾਈ ਲੈ ਕੇ ਤੁਸੀਂ ਆ ਜਿਓ। ਤਾਂ ਚਲੋ ਜੀ, ਮੈਂ ਕਿਤੇ ਕੰਮ ਤੇ ਗਿਆ ਹੁੰਨਾ ਤੇ ਮੇਰੀ ਮਾਂ ਨੂੰ ਨਾਲ ਲੈ ਜਾਂਦੀ ਹੈ, ਮੇਰੇ ਪੁੱਤ ਨੂੰ ਨਾਲ ਲੈ ਜਾਂਦੀ ਆ, ਡਾਕਟਰ ਕੋਲੋਂ ਦਵਾਈ ਲੈ ਕੇ ਆਉਂਦੀ ਆ। ਦਵਾਈ ਲੈਣ ਤੋਂ ਬਾਅਦ ਜਦੋਂ ਬੱਸ ਸਟੈਂਡ ਖੜ੍ਹੀ ਹੁੰਦੀ ਆ ਤੇ ਬੱਸ ਸਟੈਂਡ ਕਹਿੰਦੀ ਵੀ ਚੱਲ ਵੀ ਮੈਂ ਪਾਣੀ ਪੀ ਕੇ ਆਉਂਦੀ ਆ, ਮੇਰੀ ਮਾਂ ਨੂੰ ਕਹਿ ਜਾਂਦੀ ਆ। ਤੇ ਕਹਿੰਦਾ ਉਸ ਤੋਂ ਬਾਅਦ ਵਾਪਸ ਨਹੀਂ ਮੁੜਦੀ। ਕਹਿੰਦਾ ਮੇਰੀ ਮਾਂ ਉੱਥੇ ਪੰਦਰਾਂ ਮਿੰਟ ਉਡੀਕਦੀ ਆ, ਘੰਟਾ ਉਡੀਕਦੀ ਆ, ਦੋ ਘੰਟੇ ਉਡੀਕਦੀ, ਕਹਿੰਦਾ ਇਹ ਆਉਂਦੀ ਨਹੀਂ। ਮੈਂ ਚਲੋ ਜੀ, ਮੇਰੀ ਮਾਂ ਕਿਸੇ ਤੋਂ ਵਿਚਾਰੇ ਤੋਂ ਨੰਬਰ ਨੰਬਰ ਮੇਰਾ ਲਵਾਉਂਦੀ ਆ, ਪਰਚੀ ਤੋਂ ਉਹਦੇ ਕੋਲ ਨੰਬਰ ਲਿਖਿਆ ਹੁੰਦਾ, ਨੰਬਰ ਨੰਬਰ ਲਵਾਉਂਦੀ ਆ ਤੇ ਮੈਨੂੰ ਫੋਨ ਕਰਦੀ ਆ ਵੀ ਉਹ ਤਾਂ ਫੇਰ ਭੱਜ ਗਈ, ਵੀ ਅਸੀਂ ਤਾਂ ਬੱਸ ਅੱਡੇ ਖੜ੍ਹੇ ਆ। ਚਲੋ ਜੀ, ਮੇਰੀ ਮਾਂ ਵਿਚਾਰੀ ਬੱਸ 'ਤੇ ਜਾਂਦਾ ਚੜ੍ਹਦੀ ਡਿੱਗਦੀ ਢਹਿੰਦੀ ਘਰੇ ਆ ਜਾਂਦੀ, ਉਦੋਂ ਚਲੋ ਮੰਮੀ ਘਰੇ ਆ ਜਾਂਦਾ। ਤੇ ਕਹਿੰਦਾ ਮੈਂ ਦੇਖਿਆ ਵੀ ਵੀ ਤਾਂ ਵੀ ਨਹੀਂ ਸੁਧਰ ਸਕਦੀ ਹਨਾ। ਕਹਿੰਦਾ ਇਹ ਉਸੇ ਮੁੰਡੇ ਕੋਲ ਫਿਰ ਪਹੁੰਚ ਜਾਂਦੀ ਆ। ਕਹਿੰਦਾ ਚਲੋ ਜੀ, ਮੈਂ ਉਸ ਮੁੰਡੇ ਨੂੰ ਫਿਰ ਫੋਨ ਲਾਉਣਾ ਵੀ ਭਰਾਵਾ ਮੇਰਾ ਘਰ ਤੂੰ ਦੂਜੀ ਵਾਰੀ ਖਰਾਬ ਕਰਤਾ, ਵੀ ਹੁਣ ਮੈਂ ਪਰਚਾ ਦਊਂਗਾ ਤੇਰੇ ਤੇ, ਵੀ ਤੂੰ ਟਲ ਜਾ, ਤੂੰ ਟਲਦਾ ਕਿਉਂ ਨਹੀਂ ਪਿਆ, ਮੇਰਾ ਕਿਉਂ ਘਰ ਉਜਾੜੀ ਜਾਂਦਾ, ਇੱਕ ਜਵਾਕ ਦੀ ਉਹ ਮਾਂ ਆ, ਵੀ ਤੂੰ ਕੀ ਲੈਣਾ ਇਹਨਾਂ ਗੱਲਾਂ ਚੋਂ। ਕਹਿੰਦਾ ਉਹ ਮੁੰਡਾ ਅੱਗੋਂ ਮੈਨੂੰ ਕਹਿੰਦਾ ਵੀ ਬਸ ਤੂੰ ਥੋੜ੍ਹੇ ਦਿਨਾਂ ਦਾ ਪ੍ਰਾਹੁਣਾ ਹੈ, ਤੈਨੂੰ ਟਿਕਾਉਣਾ ਸਾਨੂੰ ਆਉਂਦਾ। ਕਹਿੰਦਾ ਚਲੋ ਜੀ, ਦੋ ਤਿੰਨ ਦਿਨ ਇਹਨੂੰ ਭੱਜੀ ਨੂੰ ਹੁੰਦੇ ਆ। ਉਸ ਤੋਂ ਬਾਅਦ ਕਹਿੰਦਾ ਮੈਂ ਗੇਟ ਕੋਲੇ ਖੜ੍ਹਾ ਨਾ, ਦੋ ਮੁੰਡੇ ਮੋਟਰਸਾਈਕਲ ਤੇ ਮੇਰੇ ਤੇ ਫਾਇਰਿੰਗ ਕਰਨ ਲੱਗ, ਦੋ ਤਿੰਨ ਮੇਰੇ ਤੇ ਫਾਇਰ ਕਰਦੇ, ਕਹਿੰਦਾ ਮੈਂ ਅੰਦਰ ਭੱਜ ਜਾਂਦਾ। ਚਲੋ ਜੀ, ਮੈਨੂੰ ਫਾਇਰ ਫੁਰ ਨਹੀਂ ਲੱਗਦਾ, ਮੈਂ ਬਚ ਜਾਂਦਾ। ਮੈਨੂੰ ਜਾਨੋਂ ਮਰਵਾ ਮਰਵਾਉਣ ਦੀ ਵੀ ਕੋਸ਼ਿਸ਼ ਕੀਤੀ ਜਾਂਦੀ ਆ। ਕਹਿੰਦਾ ਉਸ ਤੋਂ ਬਾਅਦ ਮੈਂ ਸਹੁਰਿਆਂ ਨੂੰ ਕਹਿੰਦਾ ਵੀ ਬਈ ਮੈਂ ਤਾਂ ਹੁਣ ਪਰਚਾ ਦੇਊਂਗਾ ਵੀ ਮੇਰੇ ਤੇ ਫਾਇਰਿੰਗ ਵੀ ਕਰਾਈ ਆ, ਘਰੋਂ ਫੇਰ ਮੰਨ ਲਓ ਪੱਚੀ ਤੀਹ ਹਜ਼ਾਰ ਰੁਪਈਆ ਲੈ ਗਈ ਆ, ਮੈਂ ਤੇ ਮੈਂ ਤਾਂ ਉਹਦਾ ਇਲਾਜ ਕਰਾਇਆ, ਮੈਂ ਤਾਂ ਇੰਨਾ ਖਰਚਾ ਕੀਤਾ ਵੀ ਉਦੋਂ ਮਾਫੀਆਂ ਮੰਗਦੀ ਸੀ, ਹੁਣ ਦੇਖ ਲੈ ਕੀ ਕੁਛ ਕੀਤਾ। ਅੱਗੋਂ ਕਹਿੰਦਾ ਮੇਰੀ ਸੱਸ ਕਹਿੰਦੀ ਵੀ ਮੇਰੀ ਕੁੜੀ ਵਿਚਾਰੀ ਕੀ ਕਰੇ, ਜਦੋਂ ਤੂੰ ਤਾਂ ਕਹਿੰਦੀ ਦੁਬਈ ਨੂੰ ਮੂੰਹ ਚੁੱਕ ਜਾਣਾ, ਫਿਰ ਉਹਨੇ ਕਿਸੇ ਦਾ ਸਹਾਰਾ ਤਾਂ ਲੈਣਾ ਹੀ ਆ। ਜਦੋਂ ਮੈਂ ਸੱਸ ਦੇ ਮੂੰਹ ਚੋਂ ਆਹ ਗੱਲ ਸੁਣੀ, ਕਹਿੰਦਾ ਬਾਈ ਮੈਂ ਤਾਂ ਹੈਂਗ ਹੋ ਗਿਆ ਵੀ ਮੇਰੀ ਸੱਸ ਕਹਿੰਦੀ ਆ ਵੀ ਜਨਾਨੀ ਬੰਦੇ ਬਿਨਾਂ ਰਹਿ ਨਹੀਂ ਸਕਦੀ, ਵੀ ਕਦੇ ਨਾ ਕਦੇ ਜੀ ਕਰ ਹੀ ਪੈਂਦਾ ਫਿਰ। ਕਹਿੰਦਾ ਮੈਂ ਆਖਿਆ ਯਾਰ ਕਮਾਲ ਦੀ ਗੱਲ ਆ ਵੀ ਸਿਆਣੀ ਬਿਆਣੀ ਜਨਾਨੀ, ਅੱਗੋਂ ਮੇਰੀ ਸੱਸ ਨੇ ਉਹਨੂੰ ਕੀ ਸਮਝਾਉਣਾ ਸੀ ਧੀ ਨੂੰ, ਵੀ ਤਾਂ ਉਲਟਾ ਮੈਨੂੰ ਕਹੀ ਜਾਂਦੀ ਆ। ਕਹਿੰਦਾ ਚਲੋ ਜੀ, ਉਹ ਗੱਲਾਂ ਹੋਈਆਂ। ਕਹਿੰਦਾ ਉਸ ਤੋਂ ਬਾਅਦ ਮੈਂ ਫਿਰ ਕੀ ਕੀਤਾ, ਮੈਂ ਗੁੱਸੇ 'ਚ ਆ ਕੇ ਕਹਿੰਦਾ ਮੈਂ ਆਪਦੀ ਘਰ ਵਾਲੀ ਦੀਆਂ ਤੇ ਉਹਦੀ ਆਸ਼ਕ ਦੀਆਂ ਫੋਟੋਆਂ ਇੰਸਟਾਗ੍ਰਾਮ 'ਤੇ ਵਾਇਰਲ ਕਰਤੀਆਂ ਵੀ ਇਨ ਇਹ ਵੀ ਆਪਦੇ ਡੇਢ ਸਾਲ ਦੇ ਪੁੱਤ ਨੂੰ ਛੱਡ ਕੇ ਭੱਜੀ ਆ, ਮੈਨੂੰ ਕੋਈ ਵੀ ਮਕਾਨ ਨਾ ਕਿਰਾਏ ਤੇ ਦੇਵੇ, ਕੋਈ ਕੁਛ ਨਾ ਦੇਵੇ। ਕਹਿੰਦਾ ਫਿਰ ਮੇਰਾ ਜਲੂਸ ਨਿਕਲ ਹੀ ਗਿਆ ਸੀਗਾ, ਫਿਰ ਮੈਂ ਕਹਿੰਦਾ ਉਹਦਾ ਵੀ ਰੱਜ ਕੇ ਜਲੂਸ ਕੱਢਿਆ। ਕਹਿੰਦਾ ਉਸ ਤੋਂ ਬਾਅਦ ਬਈ ਜਿਹੜੀ ਮੇਰੀ ਸੱਸ ਹੁੰਦੀ ਆ, ਉਹ ਮੇਰੇ ਤੇ ਪਰਚਾ ਦਰਜ ਕਰਾ ਦਿੰਦੀ ਹੈ ਵੀ ਇਹ ਮੇਰੀ ਕੁੜੀ ਨੂੰ ਕੁੱਟਦਾ ਮਾਰਦਾ ਸੀ ਤਾਂ ਉਹ ਘਰੋਂ ਭੱਜ ਗਈ। ਕਹਿੰਦਾ ਚਲੋ ਜਦੋਂ ਪਰਚਾ ਦਰਜ ਹੋ ਜਾਂਦਾ, ਉਸ ਤੋਂ ਬਾਅਦ ਕਹਿੰਦਾ ਮੈਂ ਥਾਣੇ ਜਾਣਾ। ਮੈਂ ਥਾਣੇ ਜਾ ਕੇ ਜਦੋਂ ਦੀ ਧੀ ਦੀਆਂ ਸਾਰੀਆਂ ਵੀਡੀਓ ਦਿਖਾਉਣਾ ਵੀ ਆਹ ਦੇਖੋ ਵੀ ਮੈਂ ਇਹਨੂੰ ਕੁੱਟਦਾ ਮਾਰਦਾ ਸੀ, ਆਹ ਦੇਖੋ ਵੀ ਇਹਦਾ ਨਹਾ ਨਹਾ ਕੇ ਸਾਰੇ ਕੱਪੜੇ ਲਾਹ ਕੇ ਆਪਦੇ ਆਸ਼ਕ ਨੂੰ ਵੀਡੀਓ ਸੈਂਡ ਕਰੀ ਜਾਂਦੀ ਆ, ਰਿਲੇਸ਼ਨ ਬਣਾਉਣ ਦੀ ਵੀਡੀਓ ਦੇਖੋ। ਤੇ ਡਾਕਟਰ ਦੇ ਮੈਂ ਰਿਪੋਰਟ ਜਾ ਕੇ ਦਿਖਾਈ ਵੀ ਇਹਦਾ ਨਸ਼ਾ ਕਰਨ ਲੱਗ ਗਈ ਸੀਗੀ। ਕਹਿੰਦਾ ਜਦੋਂ ਉਹਨਾਂ ਥਾਣੇ ਵਾਲਿਆਂ ਨੇ ਸਾਰਾ ਕੁਝ ਦੇਖਿਆ, ਉਹ ਕਹਿੰਦੇ ਵੀ ਤੂੰ ਸੱਚਾ ਹੈ। ਕਹਿੰਦਾ ਚਲੋ ਜੀ ਉੱਥੋਂ ਮੇਰੇ ਪੱਖ ਦੇ ਵਿੱਚ ਗੱਲ ਹੋ ਗਈ। ਕਹਿੰਦਾ ਭਰਾਵਾ ਹੁਣ ਮੈਨੂੰ ਬਾਅਦ ਚ ਪਤਾ ਲੱਗਿਆ ਵੀ ਜਿਹੜੀ ਸੱਸ ਸੀਗੀ ਮੇਰੀ, ਕਹਿੰਦਾ ਉਹ ਨਾਲ ਰਲੀ ਹੋਈ ਸੀਗੀ, ਉਹਨੇ ਹੀ ਮੰਨ ਲਾ ਕਿਹਾ ਸੀ ਵੀ ਕੋਈ ਗੱਲ ਨਹੀਂ, ਉਹ ਤਾਂ ਦੁਬਈ ਰਹਿੰਦਾ, ਵੀ ਤੂੰ ਆਪਦੀ ਜ਼ਿੰਦਗੀ ਕੱਟ ਜਿਵੇਂ ਕੱਟਣੀ ਹੈ। ਕਹਿੰਦਾ ਮੈਨੂੰ ਬਾਅਦ ਚ ਪਤਾ ਲੱਗਿਆ ਜਿਹੜੀ ਮੇਰੀ ਸੱਸ ਸੀ ਉਹ ਵੀ ਸਿਰੇ ਦੀ ਲੰਡਰ ਸੀ, ਉਹਨੇ ਵੀ ਕੋਈ ਪਿੰਡ 'ਚ ਬੰਦਾ ਨਹੀਂ ਛੱਡਿਆ ਜਿਹਦੇ ਨਾਲ ਕੁਛ ਨਾ ਕੀਤਾ ਹੋਵੇ। ਕਹਿੰਦਾ ਉਹਨੇ ਵੀ ਜਵਾਨੀ 'ਚ ਪੂਰੇ ਤਾਰੇ ਤੋੜੇ ਸੀਗੇ, ਉਹੀ ਕੰਮ ਫਿਰ ਗਾਂਹ ਧੀ ਕਰਨ ਲੱਗ ਗਈ। ਕਹਿੰਦਾ ਬਾਈ ਹੁਣ ਨਾ ਤਾਂ ਮੈਨੂੰ ਕੋਈ ਉਹਨੇ ਤਲਾਕ ਦਿੱਤਾ, ਠੀਕ ਆ, ਨਾ ਕੋਈ ਨਿਬੇੜਾ ਕੀਤਾ ਮੇਰੇ ਨਾਲ। ਕਹਿੰਦਾ ਹੁਣ ਜਾ ਕੇ ਉਹਦੇ ਨਾਲ ਰਹਿੰਦੀ ਆ। ਹੁਣ ਸੁਣਨ 'ਚ ਇਹ ਵੀ ਗੱਲ ਆਈ ਉਹਦੇ ਨਾਲ ਪੈਗ ਵੀ ਲਾਉਂਦੀ ਆ, ਪਰ ਹੈਗੇ ਤਾਂ ਗੋਲੀਆਂ ਪਹਿਲਾਂ ਹੀ ਖਾਂਦੀ ਸੀ, ਹੁਣ ਪੈਗ ਸ਼ੈਗ ਵੀ ਲਾਉਣ ਲੱਗ ਗਈ। ਕਹਿੰਦਾ ਮੈਂ ਫਿਰ ਦੁਬਈ ਮੁੜ ਕੇ ਆ ਗਿਆ। ਜਦੋਂ ਮੈਂ ਦੇਖਿਆ ਵੀ ਹੁਣ ਦੂਜੀ ਵਾਰ ਭੱਜ ਗਈ, ਹੁਣ ਕਹਿੰਦਾ ਕੀ ਕੀ ਕਰਨਾ, ਹੁਣ ਗੰਦ ਲਿਆ ਕੇ ਘਰੇ ਕੀ ਕਰਾਂਗੇ, ਜਦੋਂ ਤਾਂ ਖੇਹ ਖਾਣ ਹੀ ਲੱਗ ਗਈ। ਕਹਿੰਦਾ ਮੈਂ ਆਪਦੀ ਮਾਂ ਨੂੰ ਕਿਹਾ ਵੀ ਚੱਲ ਜਿੰਨਾ ਚਿਰ ਤੂੰ ਜਿਉਂਦੀ ਆ ਮੇਰਾ ਪੁੱਤ ਨੂੰ ਸਾਂਭ, ਜਦੋਂ ਕਿ ਭਾਣਾ ਵਰਤਿਆ ਫਿਰ ਦੇਖੀ ਜਾਊ ਮਾਂ ਕੀ ਬਣੂਗਾ। ਕਹਿੰਦਾ ਮੇਰੀ ਬੁੱਢੀ ਮਾਂ ਵਿਚਾਰੀ ਉਹ ਰੋਂਦੀ ਰਹਿੰਦੀ ਆ ਬਾਈ ਵੀ ਘਰ ਉਜੜ ਗਿਆ ਮੇਰੇ ਪੁੱਤ ਦਾ, ਮੇਰਾ ਡੇਢ ਦੋ ਸਾਲ ਦਾ ਪੁੱਤ ਆ। ਕਹਿੰਦਾ ਉਹ ਵਿਲਕਦਾ ਰਹਿੰਦਾ, ਮੰਮਾ ਮੰਮਾ ਕਰਦਾ ਰਹਿੰਦਾ। ਜਦੋਂ ਉਹ ਕਹਿੰਦਾ ਰੋਂਦਾ ਆਪਦੀ ਮਾਂ ਨੂੰ ਚੇਤੇ ਕਰਕੇ ਮੇਰੀ ਮਾਂ ਵੀ ਰੋਣ ਲੱਗ ਜਾਂਦੀ ਹੈ। ਤੇ ਕਹਿੰਦਾ ਦੁਬਈ ਬੈਠਾ ਬਈ ਮੈਂ ਰੋਈ ਜਾਂਦਾ, ਦੱਸ ਮੈਂ ਕੀ ਕਰਾਂ। ਕਹਿੰਦਾ ਬਈ ਸਹੁੰ ਲੱਗੇ, ਕਹਿੰਦਾ ਕਈ ਵਾਰੀ ਤਾਂ ਐਂ ਜੀ ਕਰਦਾ ਵੀ ਕੁਝ ਖਾ ਕੇ ਹੀ ਮਰ ਜਾਂ। ਕਹਿੰਦਾ ਫਿਰ ਮੈਂ ਸੋਚਦਾ ਵੀ ਮਾਂ ਤਾਂ ਧੋਖਾ ਕਰ ਗਈ, ਮੈਂ ਆਪਦੇ ਪੁੱਤ ਨਾਲ ਕਿਉਂ ਧੋਖਾ ਕਰਾਂ। ਕਹਿੰਦਾ ਪਰ ਮੇਰੀ ਇਸ ਗੱਲ ਦੀ ਗਰੰਟੀ ਆ ਵੀ ਮੇਰੇ ਨਾਲ ਧੋਖਾ ਕਰਕੇ ਗਈ ਆ, ਜਿਹਦੇ ਨਾਲ ਰਹਿ ਰਹੀ ਆ ਰੱਖਣੀ ਉਹਨੇ ਵੀ ਨਹੀਂ, ਉਹਨੇ ਵੀ ਚਾਰ ਦਿਨ ਸਵਾਦ ਲੈ ਕੇ ਮੁੜ ਕੇ ਘਰੋਂ ਕੱਢ ਦੇਣੀ ਆ। ਕਹਿੰਦਾ ਹੁਣ ਕਿਤੇ ਮਕਾਨ ਮਕੂਨ ਕਿਰਾਏ ਤੇ ਲਿਆ, ਉੱਥੇ ਰਹਿੰਦੇ ਪਏ ਆ। ਉਹ ਮੁੰਡਾ ਸਿਰੇ ਦਾ ਨਸ਼ੇੜੀ ਆ, ਸਿਰੇ ਦਾ ਨੰਗ ਆ। ਕਹਿੰਦਾ ਕਹਿੰਦਾ ਦੇਖ ਲੈ ਜਨਾਨੀ ਨੂੰ ਖਾਣਾ ਨਹੀਂ ਆਇਆ ਵੀ ਇੱਕ ਪਾਸਿਓਂ ਦੁਬਈ ਮੈਂ ਡੇ- ਮਹੀਨੇ ਦਾ ਚਾਲੀ ਪੰਜਾਹ ਹਜ਼ਾਰ ਰੁਪਈਆ ਪਾਉਂਦਾ ਸੀਗਾ, ਇੱਕ ਪਾਸੇ ਕਹਿੰਦਾ ਉਹ ਨੰਗ ਮਲੰਗ ਨਾਲ ਤੁਰੀ ਫਿਰਦੀ ਆ, ਜਿਹੜਾ ਪ੍ਰੈਗੇ ਖਾਂਦਾ, ਗੋਲੀਆਂ ਖਾਂਦਾ। ਕਹਿੰਦਾ ਨਾਲ ਉਹਨੇ ਵੀ ਨਸ਼ੇੜਨ ਬਣਾ ਲਈ। ਕਹਿੰਦਾ ਚਲੋ ਜੀ ਹੁਣ ਦੋਵੇਂ ਗੋਲੀਆਂ ਪ੍ਰੈਗੇ ਖਾ ਕੇ ਸੁੱਤੇ ਰਹਿੰਦੇ ਆ, ਆਥਣੇ ਦਾਰੂ ਪੀ ਲੈਂਦੇ। ਚਲੋ ਜੀ ਕਹਿੰਦਾ ਹੁਣ ਕਿ- ਕਿੰਨੇ ਮਹੀਨੇ ਹੋ ਗਏ ਆ ਤੁਰੀ ਫਿਰਦੀ, ਉਹਨਾਂ ਧੱਕੇ ਖਾਂਦੀ ਫਿਰਦੀ ਆ। ਤੇ ਕਹਿੰਦਾ ਮੇਰੀ ਸੱਸ ਨੇ ਇੱਕ ਦਿਨ ਵੀ ਮੈਨੂੰ ਫੋਨ ਕਰਕੇ ਇਹ ਗੱਲ ਨਹੀਂ ਕਹੀ ਵੀ ਮਾੜਾ ਹੋਇਆ ਜਾਂ ਘਰ ਉੱਜੜ ਗਿਆ, ਵੀ ਜਾਂ ਆਪਾਂ ਨੂੰ ਲੈ ਆਈਏ ਜਾਂ ਨਾ ਲੈ ਆਈਏ। ਕਹਿੰਦਾ ਹੁਣ ਮੈਂ ਸੱਸ ਨੂੰ ਵੀ ਕਹਿਤਾ ਸੀਗਾ ਵੀ ਅੱਜ ਤੋਂ ਬਾਅਦ ਮੇਰੇ ਘਰੇ ਨਾ ਤੁਸੀਂ ਆਇਆ ਜੇ, ਨਾ ਮੇਰਾ ਤੁਹਾਡੇ ਨਾਲ ਕੋਈ ਲੈਣਾ ਨਾ ਕੋਈ ਦੇਣਾ। ਇਹ ਵਿਚਾਰਾ ਬਹੁਤ ਦੁਖੀ ਆ, ਵੀ ਬਹੁਤ ਹੀ ਦੁਖੀ ਆ, ਦੁਬਈ ਵਿਚਾਰਾ ਬੈਠਾ ਬੁੱਕ ਬੁੱਕ ਰੋਂਦਾ। ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਇਹ ਵੀਡੀਓ ਹੋ ਸਕਦਾ ਉਸ ਕੁੜੀ ਤੱਕ ਪਹੁੰਚ ਜੇ। ਮੈਂ ਇਸ ਵੀਡੀਓ ਥਰੂ ਇਹੀ ਕਹਿਣਾ ਚਾਹੁੰਦਾ ਵੀ ਜੇ ਤੂੰ ਆਪਦੇ ਘਰ ਵਾਲੇ ਨਾਲ ਧੋਖਾ ਕਰਕੇ ਆਈ ਆ, ਚੱਲ ਘਰ ਵਾਲਾ ਤਾਂ ਪਿੱਛੇ ਰਹਿ ਗਿਆ, ਤੂੰ ਆਪਦੇ ਢਿੱਡੋਂ ਜੰਮੇ ਪੁੱਤ ਨਾਲ ਧੋਖਾ ਕਰਕੇ ਆਈ ਆ, ਗਾਂਹ ਢੋਈ ਤੈਨੂੰ ਵੀ ਕਿਤੇ ਨਹੀਂ ਮਿਲਣੀ। ਧੋਖਾ ਕਰਕੇ ਗਈ ਆ, ਧੋਖਾ ਹੀ ਖਾਵੇਂਗੀ। ਜੇ ਤੂੰ ਬਿਨਾਂ ਤਲਾਕ ਤੋਂ ਉਸ ਮੁੰਡੇ ਨਾਲ ਵਿਆਹ ਕਰਾ ਕੇ ਰਹਿ ਰਹੀ ਆ, ਤਾਂ ਉਹਨੇ ਵੀ ਚਾਰ ਦਿਨ ਨਜ਼ਾਰੇ ਲੈ ਕੇ ਤੈਨੂੰ ਘਰੋਂ ਕੱਢ ਦੇਣੇ ਆ। ਇਹ ਗੱਲ ਮੇਰੀ ਯਾਦ ਰੱਖੀਂ ਜੇ ਵੀਡੀਓ ਤੱਕ ਪਹੁੰਚ ਗਈ ਤਾਂ। ਤਾਂ ਇਹ ਵੀਡੀਓ ਪਾਉਣ ਲਈ ਮੈਂ ਇੱਕ ਮੈਸੇਜ ਵੀ ਦੇਣਾ ਚਾਹੁੰਦਾ ਆਪਦੀ ਕਿ ਦੇਖੋ ਭੈਣੋ, ਵਿਆਹ ਤੋਂ ਬਾਅਦ ਆਪਦੀ ਔਲਾਦ ਨਾਲ ਧੋਖਾ ਨਾ ਕਰੋ, ਆਪਦੇ ਘਰ ਵਾਲੇ ਨਾਲ ਕਦੇ ਧੋਖਾ ਨਾ ਕਰੋ। ਵਿਚਾਰੇ ਜੇ ਪਰਦੇਸਾਂ ਦੇ ਵਿੱਚ ਕਮਾਉਣ ਜਾਂਦੇ ਆ ਤਾਂ ਤੁਹਾਡੇ ਲਈ ਕਮਾਉਣ ਜਾਂਦੇ ਆ, ਤੁਹਾਡੀ ਜ਼ਿੰਦਗੀ ਨੂੰ ਸੁਖਾਲਾ ਬਣਾਉਣ ਲਈ ਜਾਂਦੇ ਆ, ਠੀਕ ਆ। ਪੁਰਾਣੀਆਂ ਔਰਤਾਂ 'ਚ ਦੇਖੋ, ਜੇ ਘਰ ਵਾਲਾ ਦੁਨੀਆ ਤੋਂ ਚਲਾ ਜਾਂਦਾ ਸੀ ਤਾਂ ਉਹਨਾਂ 'ਚ ਇੰਨਾ ਕੁ ਸਬਰ ਸੀ, ਉਹ ਸਾਰੀ ਉਮਰ ਆਪਦੀ ਔਲਾਦ ਦੇ ਆਸਰੇ ਕੱਟ ਲੈਂਦੀਆਂ ਸੀਗੀਆਂ। ਸਬਰ ਸਭ ਤੋਂ ਵੱਡੀ ਚੀਜ਼ ਆ, ਠੀਕ ਆ। ਸਬਰ ਰੱਖੋ, ਸੰਤੋਖ ਰੱਖੋ, ਖੁਸ਼ੀ ਖੇੜਾ ਤੁਹਾਡੇ ਘਰ 'ਚ ਆਮ ਹੀ ਰਹੂਗਾ। ਫਿਰ ਐਵੇਂ ਕਿਸੇ ਪਿੱਛੇ ਲੱਗ ਕੇ ਆਪਦਾ ਘਰ ਨਹੀਂ ਉਜਾੜੀਦਾ। ਇਹੋ ਜਿਹੇ ਬੰਦੇ ਜਾਂ ਇਹੋ ਜਿਹੇ ਮੁੰਡੇ ਚਾਰ ਦਿਨ ਨਜ਼ਾਰੇ ਲੈ ਕੇ ਮੁੜ ਕੇ ਤੁਹਾਡੇ ਵਰਗਿਆਂ ਨੂੰ ਬਦਨਾਮ ਕਰਦੇ ਆ, ਤੁਹਾਡੀਆਂ ਨਿਊਡ ਫੋਟੋਆਂ ਵਾਇਰਲ ਕਰਦੇ ਆ, ਤੁਹਾਡੇ ਖਾਨਦਾਨ ਨੂੰ ਧੱਬੇ ਲਾਉਂਦੇ ਆ, ਤੁਹਾਡੀ ਔਲਾਦ ਦੇ ਮੱਥੇ ਤੇ ਕਲੰਕ ਲਾਉਂਦੇ ਆ। ਵੀਡੀਓ ਦੱਬ ਕੇ ਸ਼ੇਅਰ ਕਰ ਦਿਓ, ਹੋ ਸਕਦਾ ਕਿਸੇ ਦਾ ਘਰ ਉਜੜਨ ਤੋਂ ਬਚ ਜੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।